ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ।
ਸ੍ਰੀ ਰਾਗ।
ਮਹੱਲਾ ਪਹਿਲਾ।
ਮਹੱਲਾ ਪਹਿਲਾ।
ਬਿਨ ਪਿਰ ਧਨ ਸਿੰਗਾਰੀਐ।
ਬਿਨ ਪਿਰ ਧਨ ਸਿੰਗਾਰੀਐ।
ਜੋਬਨ ਬਾਦ ਖੁਆਰ।
ਜੋਬਨ ਬਾਦ ਖੁਆਰ।
ਨਾ ਮਾਣੇ ਸੁਖ ਸੇਜੜੀ।
ਨਾ ਮਾਣੇ ਸੁਖ ਸੇਜੜੀ।
ਬਿਨ ਪਿਰ ਬਾਦ ਸ਼ਿੰਗਾਰ।
ਬਿਨ ਪਿਰ ਬਾਦ ਸਿੰਗਾਰ।
ਦੂਖ ਘਣੋ ਦੁਹਾਗਣੀ।
ਦੂਖ ਘਣੋ ਦੁਹਾਗਣੀ।
ਨਾ ਘਰ ਸੇਜ ਪਧਾਰ।
ਨਾ ਘਰ ਸੇਜ ਪਧਾਰ।
ਮਨ ਰੇ।
ਮਨ ਰੇ।
RAM ਜਪੋ ਸੁਖ ਹੋਏ।
RAM ਜਪੋ ਸੁਖ ਹੋਏ।
ਬਿਨ ਗੁਰ ਪ੍ਰੇਮ ਨ ਪਾਈਐ।
ਬਿਨ ਗੁਰ ਪ੍ਰੇਮ ਨਾ ਪਾਈਐ।
ਸ਼ਬਦ ਮਿਲੈ ਰੰਗ ਹੋਏ।
ਸ਼ਬਦ ਮਿਲੈ ਰੰਗ ਹੋਏ।
ਰਹਾਉ।
ਰਹਾਉ।
ਗੁਰ ਸੇਵਾ ਸੁਖ ਪਾਈਐ।
ਗੁਰ ਸੇਵਾ ਸੁਖ ਪਾਈਐ।
ਹਰ ਵਰ ਸਹਿਜ ਸਿੰਗਾਰ।
ਹਰ ਵਰ ਸਹਿਜ ਸਿੰਗਾਰ।
ਗੁਰ ਸੇਵਾ ਸੁਖ ਪਾਈਐ।
ਗੁਰ ਸੇਵਾ ਸੁਖ ਪਾਈਐ।
ਹਰ ਵਰ ਸਹਿਜ ਸ਼ਿੰਗਾਰ।
ਹਰ ਵਰ ਸਹਿਜ ਸਿੰਗਾਰ।
ਸਚ ਮਾਣੇ ਪਿਰ ਸੇਜੜੀ।
ਸਚ ਮਾਣੇ ਪਿਰ ਸੇਜੜੀ।
ਗੂੜਾ ਹੇਤ ਪਿਆਰ।
ਗੂੜਾ ਹੇਤ ਪਿਆਰ।
ਗੁਰਮੁਖ ਜਾਣ ਸਿਆਣੀਐ।
ਗੁਰਮੁਖ ਜਾਣ ਸਿਆਣੀਐ।
ਗੁਰ ਮੇਲੀ ਗੁਣ ਚਾਰ।
ਗੁਰ ਮੇਲੀ ਗੁਣ ਚਾਰ।
ਸੱਚ ਮਿਲੋ ਵਰ ਕਾਮਣੀ।
ਸੱਚ ਮਿਲਹੁ ਵਰ ਕਾਮਣੀ।
ਸੱਚ ਮਿਲੋ ਵਰ ਕਾਮਣੀ।
ਸੱਚ ਮਿਲਹੁ ਵਰ ਕਾਮਣੀ।
ਪਿਰ ਮੋਹੀ ਰੰਗ ਲਾਏ।
ਪਿਰ ਮੋਹੀ ਰੰਗ ਲਾਏ।
ਮਨ ਤਨ ਸਾਚ ਵਿਗਸਿਆ।
ਮਨ ਤਨ ਸਾਚ ਵਿਗਸਿਆ।
ਕੀਮਤ ਕਹਿਣ ਨ ਜਾਏ।
ਕੀਮਤ ਕਹਿਣ ਨ ਜਾਏ।
ਹਰ ਵਰ ਘਰ ਸੁਹਾਗਣੀ।
ਹਰ ਵਰ ਘਰ ਸੁਹਾਗਣੀ।
ਨਿਰਮਲ ਸਾਚੈ ਨਾਏ।
ਨਿਰਮਲ ਸਾਚੈ ਨਾਏ।
ਮਨ ਮਹਿ ਮਨੁਆ ਜੇ ਮਰੈ।
ਮਨ ਮਹਿ ਮਨੁਆ ਜੇ ਮਰੈ।
ਤਾਂ ਪਿਰ ਰਾਵੈ ਨਾਰ।
ਤਾਂ ਪਿਰ ਰਾਵੈ ਨਾਰ।
ਇਕਤ ਤਾਗੈ ਰਲ ਮਿਲੈ।
ਇਕਤ ਤਾਗੈ ਰਲ ਮਿਲੈ।
ਗਲ ਮੋਤੀਅਨ ਕਾ ਹਾਰ।
ਗਲ ਮੋਤੀਅਨ ਕਾ ਹਾਰ।
ਸੰਤ ਸਭਾ ਸੁਖ ਊਪਜੈ।
ਸੰਤ ਸਭਾ ਸੁਖ ਊਪਜੈ।
ਗੁਰਮੁਖ ਨਾਮ ਆਧਾਰ।
ਗੁਰਮੁਖ ਨਾਮ ਆਧਾਰ।
ਖਿਨ ਮਹਿ ਉਪਜੈ ਖਿਨ ਖਪੈ।
ਖਿਨ ਮਹਿ ਉਪਜੈ ਖਿਨ ਖਪੈ।
ਖਿਨ ਆਵੈ ਖਿਨ ਜਾਏ।
ਖਿਨ ਆਵੈ ਖਿਨ ਜਾਏ।
ਸ਼ਬਦ ਪਛਾਣੈ ਰਵ ਰਹੈ।
ਸ਼ਬਦ ਪਛਾਣੈ ਰਵ ਰਹੈ।
ਨਾ ਤਿਸ ਕਾਲ ਸੰਤਾਏ।
ਨਾ ਤਿਸ ਕਾਲ ਸੰਤਾਏ।
ਸਾਹਿਬ ਅਤੁੱਲ ਨ ਤੋਲੀਐ।
ਸਾਹਿਬ ਅਤੁਲ ਨਾ ਤੋਲੀਐ।
ਕਥਨ ਨ ਪਾਇਆ ਜਾਏ।
ਕਥਨ ਨ ਪਾਇਆ ਜਾਏ।
ਵਾਪਾਰੀ ਵਣਜਾਰਿਆ।
ਵਾਪਾਰੀ ਵਣਜਾਰਿਆ।
ਆਏ ਵਜਹੁ ਲਿਖਾਏ।
ਆਏ ਵਜਹੁ ਲਿਖਾਏ।
ਕਾਰ ਕਮਾਵਹਿ ਸੱਚ ਕੀ।
ਕਾਰ ਕਮਾਵਹਿ ਸੱਚ ਕੀ।
ਲਾਹਾ ਮਿਲੈ ਰਜ਼ਾਏ।
ਲਾਹਾ ਮਿਲੈ ਰਜ਼ਾਏ।
ਪੂੰਜੀ ਸਾਚੀ ਗੁਰ ਮਿਲੈ।
ਪੂੰਜੀ ਸਾਚੀ ਗੁਰ ਮਿਲੈ।
ਨਾ ਤਿਸ ਤਿਲ ਨ ਤਮਾਏ।
ਨਾ ਤਿਸ ਤਿਲ ਨਾ ਤਮਾਏ।
ਗੁਰਮੁਖ ਤੋਲ ਤੁਲਾਇਸੀ।
ਗੁਰਮੁਖ ਤੋਲ ਤੁਲਾਇਸੀ।
ਸੱਚ ਤਰਾਜੀ ਤੋਲ।
ਸੱਚ ਤਰਾਜੀ ਤੋਲ।
ਆਸਾ ਮਨਸਾ ਮੋਹਣੀ।
ਆਸਾ ਮਨਸਾ ਮੋਹਣੀ।
ਗੁਰ ਠਾਕੀ ਸੱਚ ਬੋਲ।
ਗੁਰ ਠਾਕੀ ਸੱਚ ਬੋਲ।
ਆਪ ਤੁਲਾਏ ਤੋਲਸੀ।
ਆਪ ਤੁਲਾਏ ਤੋਲਸੀ।
ਪੂਰੇ ਪੂਰਾ ਤੋਲ।
ਪੂਰੇ ਪੂਰਾ ਤੋਲ।
ਕਥਨੈ ਕਹਿਣ ਨਾ ਛੂਟੀਐ।
ਕਥਨੈ ਕਹਿਣ ਨਾ ਛੂਟੀਐ।
ਨਾ ਪੜ ਪੁਸਤਕ ਭਾਰ।
ਨਾ ਪੜ ਪੁਸਤਕ ਭਾਰ।
ਕਾਇਆ ਸੋਚ ਨ ਪਾਈਐ।
ਕਾਇਆ ਸੋਚ ਨ ਪਾਈਐ।
ਬਿਨ ਹਰ ਭਗਤ ਪਿਆਰ।
ਬਿਨ ਹਰ ਭਗਤ ਪਿਆਰ।
ਨਾਨਕ ਨਾਮ ਨ ਵੀਸਰੈ।
ਨਾਨਕ ਨਾਮ ਨ ਵੀਸਰੈ।
ਮੇਲੇ ਗੁਰ ਕਰਤਾਰ।
ਮੇਲੇ ਗੁਰ ਕਰਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।